ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਇਸ ਨਿਊ ਵੀਡੀਓ ਤੇ ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਮੇਰੀ ਫੈਮਿਲੀ, ਅਸੀਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹਾਂ ਜੀ। ਤੇ ਅੱਜ ਦੀ ਜਿਹੜੀ ਨਿਊ ਵੀਡੀਓ ਹੈਗੀ, ਉਹ ਹੈਗੀ ਹੈਗੀ ਜੀ, ਆਪਾਂ ਫੇਸ ਤੇ ਯੂਜ਼ ਕੀਤੀ ਸੀਗੀ ਕਰੀਮ ਜਿਹੜੀ ਮੈਂ ਹੋਮਮੇਡ, ਮਤਲਬ ਘਰ ਦੇ ਵਿੱਚ ਤਿਆਰ ਕਰਦੀ ਹੁੰਦੀ ਹੈਗੀ ਤੇ ਮੈਂ ਉਹੀ ਯੂਜ਼ ਕਰਦੀ ਹੈਗੀ। ਬਾਕੀ ਵੀਰੇ ਪੈਕ ਲਗਾਉਣੀ ਹੈ, ਮੈਂ ਉਹ ਵੀ ਘਰੇ ਬਣਾਇਆ ਹੋਇਆ ਹੀ ਲਾਉਣੀ ਹੈਗੀ। ਜੇ ਕੋਈ ਕਰੀਮ ਵਗੈਰਾ ਨਾਈਟ ਕਰੀਮ ਬਣਾਉਣੀ ਹੈ ਤਾਂ ਮੈਂ ਉਹ ਘਰੇ ਹੀ ਬਣਾਉਣੀ ਹੁੰਦੀ ਹੈਗੀ, ਆਪਣੇ ਘਰ ਦੀਆਂ ਚੀਜ਼ਾਂ ਤੋਂ, ਦੇਸੀ ਚੀਜ਼ਾਂ ਤੋਂ। ਤੇ ਕੋਈ ਵੀ ਪ੍ਰੋਡਕਟ ਮੈਂ ਇਸ ਤਰ੍ਹਾਂ ਦਾ ਨਹੀਂ ਵਰਤਦੀ, ਸਿਰਫ ਮੋਇਸਚਰਾਈਜ਼ਰ ਨੂੰ ਛੱਡ ਕੇ ਮੈਂ ਕੁਛ ਵੀ ਨਹੀਂ ਵਰਤਦੀ ਹੈਗੀ ਜੋ ਮੈਂ ਫੇਸ ਤੇ ਅਪਲਾਈ ਕੀਤਾ ਹੋਵੇ ਕਿ ਫੇਸ ਦੇ ਗਲੋ ਲਈ ਜਾਂ ਛਾਈਆਂ ਨਾ ਪੈਣ ਉਸ ਲਈ ਜਾਂ ਡਾਰਕ ਸਰਕਲ ਲਈ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਚਿਹਰੇ ਤੇ ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਹਾਂ, ਮੇਰੇ ਚਿਹਰੇ ਤੇ ਤਿਲ ਹੈਗੇ ਨੇ ਵੀਰੇ, ਉਹਨਾਂ ਦਾ ਕੋਈ ਇਲਾਜ ਨਹੀਂ ਮੈਨੂੰ ਲੱਭਿਆ ਹਲੇ ਤੱਕ। ਤੇ ਜੇ ਤੁਹਾਡੇ ਕੋਲ ਕੋਈ ਇਲਾਜ ਹੈਗਾ ਤਿਲਾਂ ਨੂੰ ਰਿਮੂਵ ਕਰਨ ਦਾ ਤਾਂ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਠੀਕ ਹੈ ਜੀ। ਤੇ ਬਾਕੀ ਮੈਂ ਆਪਣੀ ਪ੍ਰੈਗਨੈਂਸੀ ਦੇ ਵਿੱਚ ਹਨਾ, ਹੁਣ ਮੇਰੇ ਕੋਲ ਮੁੱਕੀ ਹੋਈ ਸੀਗੀ ਤਾਂ ਮੈਂ ਸੋਚਿਆ ਕਿ ਮੈਂ ਨਾਲੇ ਬਣਾ ਲੂੰਗੀ, ਨਾਲੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਪ੍ਰੈਗਨੈਂਸੀ ਦੇ ਸਾਰੀ ਪ੍ਰੈਗਨੈਂਸੀ ਦੇ ਵਿੱਚ ਜਿਹੜੀ ਮੈਂ homemade cream, night cream ਜਿਹੜੀ ਮੈਂ ਯੂਜ਼ ਕੀਤੀ ਹੈਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਮੈਂ ਕਿੰਨਾ ਕਿੰਨਾ ਚੀਜ਼ਾਂ ਤੋਂ ਉਹ ਬਣਾਈ ਹੈ ਤੇ ਕੀ ਕਦੋਂ ਮੈਂ ਯੂਜ਼ ਕੀਤੀ ਹੈਗੀ, ਠੀਕ ਹੈ ਜੀ। ਬਾਕੀ ਮੈਂ ਵੀ ਪ੍ਰੈਗਨੈਂਸੀ ਦੇ ਵਿੱਚ ਵੀ ਤੇ ਮੈਂ ਉਂਝ ਵੀ ਰੂਟੀਨ ਦੇ ਵਿੱਚ ਉਹੀ ਹੋਮਮੇਡ ਕਰੀਮ ਹੈ ਜਿਹੜੀ ਉਹ ਵਰਤਦੀ ਹੈਗੀ, ਠੀਕ ਹੈ। ਕਈ ਵਾਰੀ ਨਹੀਂ ਵੀ ਬਣਾਈ ਜਾਂਦੀ ਹੁੰਦੀ ਹੈ ਨਾ, ਤਾਂ ਫਿਰ ਆਪਾਂ ਸਕਿਪ ਵੀ ਕਰ ਦਿੰਦੇ ਹੁੰਦੇ ਆਂਗੇ। ਤੇ ਹੁਣ ਮੈਂ ਬਣਾਉਣੀ ਸੀ, ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਵੀ ਜ਼ਰੂਰ ਕਰਾਂ ਮੈਂ। ਤੇ ਤੁਸੀਂ ਦੇਖ ਸਕਦੇ ਹੋਗੇ ਹਨਾ, ਮੇਰੇ ਫੇਸ ਤੇ ਗਲੋ ਇਸੇ ਕਰੀਮ ਦੇ ਕਰਕੇ ਹੀ ਹੁੰਦਾਗਾ। ਤੇ ਬਾਕੀ ਮੈਂ ਜਿਹੜੇ ਪੈਕ ਲਗਾਉਣੀ ਆ ਹਨਾ, ਤੇ ਕੋਈ ਵੀ ਮਤਲਬ ਆਪਾਂ ਮੋਇਸਚਰਾਈਜ਼ਰ ਦੀ ਤਰ੍ਹਾਂ ਕੁਝ ਯੂਜ਼ ਕਰਦੇ ਆ ਹਨਾ, ਜਿਵੇਂ ਕਿ ਟਮਾਟਰ ਦਾ ਰਸ ਲਗਾ ਲਿਆ ਮੂੰਹ ਤੇ ਹਨਾ, ਆਲੂ ਦਾ ਰਸ ਲਗਾ ਲਿਆ, ਇਹ ਚੀਜ਼ਾਂ ਮੈਂ ਯੂਜ਼ ਕਰਦੀ ਰਹਿੰਦੀ ਹੈਗੀ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਸਟਾਰਟ ਕਰਦੇ ਹਾਂ ਆਪਾਂ ਬਣਾਉਣੀ। ਆਪਾਂ ਇੱਕ ਇਸ ਤਰ੍ਹਾਂ ਦੀ ਡੱਬੀ ਲੈ ਲੈਣੀ ਹੈ, ਕੋਈ ਸ਼ੀਸ਼ੀ ਹੋਊਗੀ ਤੁਹਾਡੇ ਕੋਲ ਉਹ ਵੀ ਚੱਲ ਜੂਗੀ। ਤੇ ਇਹ ਡੱਬੀ ਆਪਾਂ ਲੈ ਲਈ, ਇਹ ਡੱਬੀ ਮੇਰੀ ਸੀਗੀ ਚੂੜੀਆਂ ਵਾਲੀ ਸੀ, ਚੂੜੀਆਂ ਲਿਆਂਦੀਆਂ ਸੀਗੀਆਂ। ਤੇ ਸਭ ਤੋਂ ਜਿਹੜੀ ਪਹਿਲੀ ਚੀਜ਼ ਲੈਣੀ ਹੈ ਉਹ ਆਪਾਂ ਲੈਣਾ ਹੈਗਾ aloe vera gel. Aloe vera gel ਲੈਣੀ ਹੈ ਜੀ ਆਪਾਂ। ਇਹ ਘਰ ਦੀ ਲਈ ਹੈ ਇਹ ਆਪਾਂ ਨੇ, ਮਤਲਬ ਘਰੇ ਲੱਗਿਆ ਹੋਇਆ ਜਿਹੜਾ ਕੁਮਾਰ ਐਲੋਵੇਰਾ ਜੈਲ, ਠੀਕ ਹੈ ਜੀ। ਤੇ ਇਹ ਆਪਾਂ ਲੈ ਲਈ ਹੈ, ਇਹਨੂੰ ਆਪਾਂ ਹੱਥ ਦੇ ਨਾਲ ਹੀ ਗ੍ਰਾਈਂਡ ਕਰ ਲਿਆ ਹੈਗਾ। ਤੇ ਜੇ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਈਏ ਨਾ, ਉਹ ਫਿਰ ਬਾਹਲਾ ਪਾਣੀ ਧਾਣੀ ਜਿਹਾ ਹੋ ਜਾਂਦਾ, ਉਹਦਾ ਪਤਾ ਜਿਹਾ ਨਹੀਂ ਲੱਗਦਾ ਹੈਗਾ, ਉਹਦੀ ਅਸਰ ਜਿਹਾ ਨਹੀਂ ਰਹਿੰਦਾ ਹੈਗਾ। ਇਹ ਆਪਾਂ ਇਹਦਾ ਗੁੱਦਾ ਜਿਹਾ ਕੱਢ ਕੇ ਨਾ ਉਹ ਮਤਲਬ ਰੱਖ ਲਿਆ ਹੈਗਾ, ਉਹ ਆਪਾਂ ਜਿੰਨਾ ਕੁ ਯੂਜ਼ ਕਰਨਾ ਆਪਾਂ ਓਨਾ ਕੁ ਪਾ ਲਾਂਗੇ। ਵੈਸੇ ਇਹ ਮੈਨੂੰ ਲੱਗਦਾ ਸਾਰਾ ਹੀ ਪਊਗਾ।
ਇਹ ਮੈਂ ਵੱਧ ਲਿਆਈ ਸੀ, ਮੰਮੀ ਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਤੋੜ ਲਿਆ ਉੱਧਰਲੇ ਘਰੋਂ, ਉਹ ਜ਼ਿਆਦਾ ਲਿਆਈ। ਤਾਂ ਫਿਰ ਆਪਾਂ ਇੰਨਾ ਨਹੀਂ, ਆਪਾਂ ਇੱਕ ਵਾਰੀ ਤੁਹਾਨੂੰ ਬਣਾ ਕੇ ਦਿਖਾਉਣੀ ਹੈ ਨਾ, ਤਾਂ ਫਿਰ ਉਨੀ ਕੁ ਕੁਆਂਟਿਟੀ ਦੇ ਵਿੱਚ ਲਵਾਂਗੇ, ਕਿਉਂਕਿ ਮੇਰੇ ਕੋਲ ਜਿਹੜਾ ਸ਼ਹਿਦ ਹੈ ਘਰ ਦਾ ਬਣਾਇਆ, ਮਤਲਬ ਘਰ ਦਾ ਨਹੀਂ, ਜਿਹੜਾ ਪਿਓਰ ਆਪਾਂ ਸ਼ਹਿਦ ਮੰਗਵਾਉਂਦੇ ਹੁੰਦੇ ਹੈਗੇ ਹਨਾ, ਜਿੱਥੇ ਮਖਿਆਲ ਚੋਂਦੇ ਨੇਗੇ ਉੱਥੋਂ ਮੰਗਵਾਉਂਦੇ ਹੁੰਦੇ ਆਪਾਂ, ਉਹ ਮੇਰੇ ਕੋਲ ਥੋੜ੍ਹਾ ਸੀਗਾ, ਤਾਂ ਆਪਾਂ ਉਨੀ ਕੁ ਕੁਆਂਟਿਟੀ ਲਵਾਂਗੇ ਇਹਦੀ ਵੀ, ਠੀਕ ਹੈ ਜੀ। ਆਪਾਂ ਇੰਨੀ ਕੁ ਇੰਨਾ ਕੁ ਜਿਹੜਾ ਆਪਾਂ ਐਲੋਵੇਰਾ ਜੈਲ ਲੈ ਲਈ ਆ। ਉਸ ਤੋਂ ਬਾਅਦ ਮੈਂ ਵੀਡੀਓ ਲਾ ਦੂੰਗੀ ਸਾਈਡ ਦੇ ਉੱਤੇ। ਆਪਾਂ ਆਹ ਚੌਲਾਂ ਦਾ ਜਿਹੜਾ ਪਾਣੀ ਕੱਢਿਆ ਹੈਗਾ, ਚੌਲਾਂ ਦਾ ਪਾਣੀ ਵੀ ਨਹੀਂ ਕੱਢਿਆ, ਆਪਾਂ ਇੱਕ ਤਰ੍ਹਾਂ ਦੀ ਜੈਲ ਜੀ ਕੱਢੀ ਹੈ, ਦੇਖ ਸਕਦੇ ਹੋ ਤੁਸੀਂ, ਹੱਥ ਦੇ ਨਾਲ ਵੀ ਨਹੀਂ ਲੱਗਦਾ ਇਹ, ਐਂ ਜੇ ਜੈਲ ਜੀ ਵਾਂਗੂ ਬਣਦਾ ਹੈਗਾ ਇਹ। ਵੀਰੇ ਮੈਂ ਵੀ ਜਿਵੇਂ ਕੱਚੇ ਚੌਲ ਹੁੰਦੇ ਨੇ, ਕੱਚੇ ਚੌਲਾਂ ਦਾ ਆਪਾਂ ਕੱਚੇ ਚੌਲਾਂ ਨੂੰ ਭਿਉਂ ਕੇ ਰੱਖ ਦਿੰਦੇ, ਉਹਦਾ ਪਾਣੀ ਕੱਢ ਕੇ ਲਾਉਂਦੇ ਨੇ ਕਈ ਫੇਸ ਤੇ, ਮੈਂ ਉਹ ਨਹੀਂ ਲਾਉਂਦੀ ਹੈਗੀ। ਮੈਂ ਚੌਲਾਂ ਨੂੰ ਉਬਾਲਦੀ ਹਾਂ, ਉਬਾਲ ਉਬਾਲ ਕੇ ਚੌਲਾਂ ਨੂੰ ਜਦੋਂ ਥੋੜ੍ਹੇ ਜਿਹੇ ਰਹਿ ਜਾਂਦੇ ਨੇ, ਮੈਂ ਵੀਡੀਓ ਲਾ ਦੂੰਗੀ ਸਾਈਡ ਤੇ, ਜਦੋਂ ਉਹ ਥੋੜ੍ਹੇ ਜਿਹੇ ਰਹਿ ਜਾਂਦੇ ਨੇ, ਪਾਣੀ ਗਾੜਾ ਗਾੜਾ ਪਾਣੀ ਰਹਿ ਗਾੜਾ ਗਾੜਾ ਜਿਹਾ ਪਾਣੀ ਰਹਿ ਜਾਂਦਾ, ਉਹ ਆਪਾਂ ਯੂਜ਼ ਕਰਨਾ ਹੈਗਾ, ਠੀਕ ਹੈ ਜੀ। ਤੇ ਆਹ ਆਪਾਂ ਇੰਨੀ ਕੁ ਕੁਆਂਟਿਟੀ ਦੇ ਵਿੱਚ ਇਹ ਚੀਜ਼ ਪਾ ਲੈਣੀ ਹੈ ਵਿੱਚ। ਜੇ ਚੌਲਾਂ ਦਾ ਪਾਣੀ ਤੁਸੀਂ ਥੋੜ੍ਹਾ ਦੂਜੇ ਚੀਜ਼ਾਂ ਤੋਂ ਜ਼ਿਆਦਾ ਵੀ ਲੈ ਸਕਦੇ ਹੋਗੇ। ਤੇ ਇਹ ਸਕਿਨ ਵਾਸਤੇ ਹੈ ਨਾ ਸਾਰਿਆਂ ਨੂੰ ਪਤਾ ਬਹੁਤ ਯੂਜ਼ਫੁੱਲ ਹੈ, ਬਹੁਤ ਵਧੀਆ ਚੀਜ਼ ਹੈਗੀ। ਤੇ ਇੱਕ ਆਪਾਂ ਲੈ ਲੈਣਾ ਸ਼ਹਿਦ, ਆਪਾਂ ਆਹ ਡੱਬੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ ਸ਼ਹਿਦ, ਕੈਪਸੂਲਾਂ ਵਾਲੀ ਡੱਬੀ ਸੀਗੀ, ਸ਼ੀਸ਼ੀ ਸੀਗੀ ਕੱਚ ਦੀ, ਕਹਿੰਦੇ ਕੱਚ ਦੀ ਸ਼ੀਸ਼ੀ 'ਚ ਰੱਖੇ ਹੈ ਨਾ ਸ਼ਹਿਦ, ਤਾਂ ਫਿਰ ਖਰਾਬ ਨਹੀਂ ਹੁੰਦਾ ਛੇਤੀ ਛੇਤੀ, ਵਧੀਆ ਪਿਆ ਰਹਿੰਦਾ ਹੈਗਾ। ਤਾਂ ਆਪਾਂ ਹੁਣ ਸ਼ਹਿਦ ਤਾਂ ਮੇਰਾ ਜੰਮਿਆ ਪਿਆ ਗਿਆ, ਕਿਉਂਕਿ ਮੈਂ ਫਰਿੱਜ 'ਚੋਂ ਕੱਢ ਕੇ ਲਿਆਈ ਸੀਗੀ ਸ਼ਹਿਦ, ਇਹ ਨਿਕਲਣਾ ਹੀ ਨਹੀਂ ਹੋਣਾ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਆਹ ਦੇਖੋ ਜੀ, ਜਿਹੜਾ ਪਿਓਰ ਸ਼ਹਿਦ ਹੁੰਦਾ ਨਾ ਉਹ ਇਸ ਟਾਈਪ ਦਾ ਹੁੰਦਾ ਗਾ, ਤੇ ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ ਨਾ ਉਹ ਹੋਰ ਹੀ ਹੁੰਦਾ, ਉਹ ਗੁੜ ਜਿਹਾ ਘੋਲਿਆ ਹੁੰਦਾ ਬਈ, ਉਹ ਅਸਲ ਨਹੀਂ ਹੁੰਦਾ ਗਾ। ਦੇਖੋ ਇਹ ਸੀਗਾ, ਇਹ ਨਾ ਵੀ ਉੱਥੋਂ ਮੰਗਵਾਉਣੇ ਹੁੰਦੇ ਜਿੱਥੇ ਚੋਂਦੇ ਨੇਗੇ ਮਖਿਆਲ ਹਨਾ। ਇੰਨੀ ਕੁ ਕੁਆਂਟਿਟੀ ਦੇ ਵਿੱਚ ਆਪਾਂ ਜਿਹੜਾ ਸ਼ਹਿਦ ਲੈ ਲਿਆ, ਸ਼ਹਿਦ ਮੇਰੇ ਕੋਲ ਥੋੜ੍ਹਾ ਰਹਿ ਗਿਆ ਸੀਗਾ, ਤਾਂ ਕਰਕੇ ਫਿਰ ਮੈਂ ਉਨੀ ਕੁ ਬਣਾਉਂਗੀ ਕਰੀਮ ਆਪਦੀ। ਤੇ ਇਹ ਕਰੀਮ ਨੂੰ ਵੀਰੇ ਤੁਸੀਂ ਪੰਦਰਾਂ ਕੁ ਦਿਨ ਯੂਜ਼ ਕਰ ਸਕਦੇ ਹੋਗੇ, ਪੰਦਰਾਂ ਕੁ ਦਿਨਾਂ ਤੋਂ ਵੱਧ ਨਾ ਤੁਸੀਂ ਬਣਾਇਓ, ਤਾਂ ਫਿਰ ਇਹ ਇਹਦੇ ਵਿੱਚੋਂ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਜਿਹੜਾ ਆਪਾਂ ਐਲੋਵੇਰਾ ਜੈਲ ਪਾਉਂਦੇ ਆ ਹਨਾ, ਉਹਦੀ ਸਮੈਲ ਜਿਹੀ ਬਣ ਜਾਂਦੀ ਹੈ ਅਲੱਗ ਜਿਹੀ। ਤੇ ਜੇ ਐਲੋਵੇਰਾ ਜੈਲ ਤੁਸੀਂ ਹਨਾ ਵੀ ਤੁਹਾਡੀ ਇੱਛਾ ਹੈਗੀ, ਵੈਸੇ ਮੈਂ ਜਿਹੜਾ ਆਪਣੇ ਘਰੇ ਲੱਗਿਆ ਹੁੰਦਾ ਮੈਂ ਉਸੇ 'ਚ ਹੀ ਵਿਸ਼ਵਾਸ ਰੱਖਦੀ ਹੈਗੀ ਵੀ ਉਹ ਜ਼ਿਆਦਾ ਵਧੀਆ ਹੁੰਦਾ ਗਾ। ਬਾਕੀ ਤੁਸੀਂ ਦੂਜਾ ਵੀ ਲੈ ਸਕਦੇ ਹੋ ਐਲੋਵੇਰਾ ਜੈਲ ਜਿਹੜੀ ਮਾਰਕੀਟ ਦੇ ਵਿੱਚ ਆਉਂਦੀ ਹੈਗੀ। ਤੇ ਵੀਰੇ ਇਹ ਇਹਦੇ ਵਿੱਚ ਤੁਸੀਂ ਹਨਾ ਇੱਕ ਚੀਜ਼ ਹੋਰ ਪਾ ਸਕਦੇ ਹੋ, ਜਿਵੇਂ ਉਹ ਹੁੰਦਾ ਹੈਗਾ ਵਿਟਾਮਿਨ ਈ ਦਾ ਕੈਪਸੂਲ ਹੁੰਦਾ ਗਾ, ਉਹ ਇੱਕ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ। ਮੇਰੇ ਕੋਲ ਹੁਣ ਹੈ ਨਹੀਂ ਸੀਗਾ, ਮੈਂ ਬਾਅਦ ਮੇਂ ਪਾਉਂਗੀ।
ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਚੰਗੀ ਤਰ੍ਹਾਂ। ਤੇ ਜਦੋਂ ਤੁਸੀਂ ਇਹਨੂੰ ਆ ਦੇਖੋ, ਇਸ ਤਰ੍ਹਾਂ ਦਾ ਬਣ ਗਿਆ ਇਹ ਜੈਲ ਜੀ, ਠੀਕ ਹੈ ਜੀ। ਤੇ ਇਹ ਆਪਾਂ ਕਿਸੇ ਡੱਬੀ ਦੇ ਵਿੱਚ ਸਟੋਰ ਕਰ ਲੈਣਾ ਹੈਗਾ ਤੇ ਪੰਦਰਾਂ ਦਿਨ ਆਪਾਂ ਇਸ ਨੂੰ ਆਰਾਮ ਨਾਲ ਯੂਜ਼ ਕਰ ਸਕਦੇ ਹਾਂਗੇ। ਜੇ ਤੁਸੀਂ ਐਲੋਵੇਰਾ ਜੈਲ ਹੈ ਜਿਹੜੀ ਉਹ ਮਾਰਕੀਟ ਵਾਲੀ ਪਾ ਰਹੇ ਹੋ, ਤਾਂ ਫਿਰ ਤੁਸੀਂ ਇਹਨੂੰ ਮਹੀਨਾ ਡੇਢ ਮਹੀਨਾ ਯੂਜ਼ ਕਰ ਸਕਦੇ ਹੋਗੇ, ਕਿਉਂਕਿ ਦੂਜੀਆਂ ਚੀਜ਼ਾਂ ਖਰਾਬ ਨਹੀਂ ਹੁੰਦੀਆਂ। ਐਲੋਵੇਰਾ ਜੈਲ ਹੈ ਜਿਹੜੀ ਉਹ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਉਹਦੇ ਵਿੱਚੋਂ। ਤੇ ਆਪਾਂ ਤੁਹਾਨੂੰ ਅਪਲਾਈ ਵੀ ਕਰਕੇ ਦਿਖਾਉਂਦੇ ਆ ਇਹ, ਠੀਕ ਹੈ ਜੀ। ਤੇ ਇਹਦੇ ਨਾਲ ਵੀਰੇ ਮੈਂ ਮੈਂ ਮਤਲਬ ਪ੍ਰੈਗਨੈਂਸੀ ਦੇ ਵਿੱਚ ਗੁੜੀਆ ਦੇ ਟਾਈਮ ਤੇ ਮੈਂ ਨਹੀਂ ਵਰਤੀ ਸੀਗੀ ਕੁਛ ਵੀ, ਮਤਲਬ ਉਦੋਂ ਇੰਨਾ ਮੈਨੂੰ ਹੈ ਨਹੀਂ ਸੀਗਾ ਵੀ ਮਤਲਬ Skin care ਵਗੈਰਾ ਦਾ ਮੈਂ ਘੱਟ ਧਿਆਨ ਰੱਖਦੀ ਸੀਗੀ। ਤੇ ਉਦੋਂ ਨਾ ਮੇਰੇ ਡਾਰਕ ਸਰਕਲ ਹੋ ਗਏ ਸੀਗੇ ਤੇ ਹਲਕੀ ਹਲਕੀ ਛਾਈਆਂ ਪੈ ਗਈਆਂ ਸੀ, ਹਲਕੀਆਂ ਹਲਕੀਆਂ ਜਿਹੀਆਂ, ਬਾਹਲੀਆਂ ਨਹੀਂ ਹੈਗੀਆਂ, ਬਾਹਲੀਆਂ ਨਹੀਂ ਸੀ ਪਈਆਂ ਮਤਲਬ ਕਿ। ਤੇ ਹੁਣ ਬੇਟੇ ਦੇ ਟਾਈਮ ਤੇ ਮੈਂ ਮੇਰੇ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ ਹੈਗੀ, ਕਿਉਂਕਿ ਮੈਂ ਕੇਅਰ ਬਹੁਤ ਜ਼ਿਆਦਾ ਰੱਖੀ ਆਪਣੇ ਫੇਸ ਦੀ। ਕਿਉਂਕਿ ਵੀਰੇ ਜਦੋਂ ਹਨਾ ਪ੍ਰੈਗਨੈਂਸੀ ਦੇ ਟਾਈਮ ਤੇ ਆਪਣੇ ਫੇਸ ਤੇ ਕੋਈ ਵੀ ਪ੍ਰੋਬਲਮ ਆ ਜਾਂਦੀ ਹੈ, ਕੋਈ ਛਾਈਆਂ ਪੈ ਜਾਂਦੀਆਂ ਨੇ, ਜਾਂ ਆਪਾਂ ਨੂੰ ਪ੍ਰੈਗਨੈਂਸੀ ਤੋਂ ਬਾਅਦ ਜਾਪੇ ਦੇ ਵਿੱਚ ਆਪਾਂ ਨੂੰ ਡਾਰਕ ਸਰਕਲ ਆ ਜਾਂਦੇ ਨੇ, ਕਿਉਂਕਿ ਆਪਣੀ ਨੀਂਦ ਨਹੀਂ ਪੂਰੀ ਹੁੰਦੀ ਹਨਾ, ਤੇ ਆਪਾਂ ਆਪਣੀ ਡਾਈਟ ਦਾ ਨਹੀਂ ਚੰਗੀ ਤਰ੍ਹਾਂ ਧਿਆਨ ਰੱਖ ਸਕਦੇ, ਕਿਉਂਕਿ ਆਪਾਂ ਬੱਚੇ 'ਚ ਜ਼ਿਆਦਾ ਧਿਆਨ ਰੱਖਦੇ ਹਾਂ ਹਨਾ, ਤਾਂ ਕਰਕੇ ਡਾਰਕ ਸਰਕਲ ਹੋ ਜਾਂਦੇ ਨੇ ਹਨਾ। ਇਹਨਾਂ ਚੀਜ਼ਾਂ ਨਾਲ ਮਤਲਬ ਜੇ ਆਪਾਂ ਫੇਸ ਦੀ ਕੇਅਰ ਕਰਦੇ ਰਹਾਂਗੇ ਨਾ ਨਾਲ ਨਾਲ, ਤਾਂ ਫਿਰ ਇਹ ਚੀਜ਼ਾਂ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਗੀ। ਬਾਕੀ ਵੀਰੇ ਇੱਕ ਮੈਂ ਨਾ ਪ੍ਰੈਗਨੈਂਸੀ ਦੇ ਵਿੱਚ ਕਿੰਨੂ, ਸੰਤਰਾ ਇਹ ਚੀਜ਼ ਜ਼ਿਆਦਾ ਖਾਂਦੀ ਰਹੀ ਹੈਗੀ, ਤੇ ਤਾਂ ਕਰਕੇ ਵੀ ਮੇਰੇ ਮਤਲਬ ਛਾਈ ਸ਼ੂਈ ਦੀ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਵੀ ਤਰ੍ਹਾਂ ਦੀ। ਤੇ ਬਾਕੀ ਜਿਹੜੀਆਂ ਪ੍ਰੈਗਨੈਂਟ ਨੇ ਉਹ ਤਾਂ ਯੂਜ਼ ਕਰ ਹੀ ਸਕਦੀਆਂ ਨੇ ਹਨਾ, ਦੂਜੀਆਂ ਵੀ ਕਰ ਸਕਦੀਆਂ ਨੇ। ਵੀਰੇ ਮੈਂ ਤੁਹਾਨੂੰ ਅਪਲਾਈ ਵੀ ਕਰਕੇ ਦਿਖਾਉਣੀ ਆ ਇਹ। ਤੇ ਆਪਾਂ ਇਹ ਨਾਈਟ ਵੇਲੇ ਅਪਲਾਈ ਕਰਨਾ ਹੈਗਾ ਜਦੋਂ ਆਪਾਂ ਸੋਣਾ। ਤੁਸੀਂ ਇਹਨੂੰ ਰਾਤ ਨੂੰ, ਮੈਂ ਨਾ ਰਾਤ ਨੂੰ ਕੁਝ ਵੀ ਲਗਾ ਕੇ ਚਿਹਰੇ ਤੇ ਸੋ ਨਹੀਂ ਸਕਦੀ ਹੈਗੀ, ਮੈਨੂੰ ਇਹ ਪ੍ਰੋਬਲਮ ਹੈ, ਤਾਂ ਫਿਰ ਮੈਂ ਇਹਨੂੰ ਘੰਟਾ ਜਾਂ ਦੋ ਘੰਟੇ ਪਹਿਲਾਂ ਲਾ ਲੈਂਦੀ ਹਾਂ ਸੌਣ ਤੋਂ, ਤੇ ਫਿਰ ਮੈਂ ਸੌਣ ਵੇਲੇ ਧੋ ਕੇ ਨਾ ਮੋਇਸਚਰਾਈਜ਼ਰ ਲਗਾ ਕੇ ਮੈਂ ਫਿਰ ਸੋ ਜਾਣੀ ਹੁੰਦੀ ਹਾਂ, ਠੀਕ ਹੈ ਜੀ। ਆਪਾਂ ਚੰਗੀ ਤਰ੍ਹਾਂ ਇਹਦੀ, ਕਿਉਂਕਿ ਇਹਦੇ ਵਿੱਚ ਸ਼ਹਿਦ ਹੈ ਵੀਰੇ, ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਧੀਆ ਹੀ ਨੇਗੀਆਂ। ਆਪਾਂ ਹਲਕੀ ਹਲਕੀ ਮਸਾਜ ਕਰਨ ਤੋਂ ਬਾਅਦ ਇਹ ਅਪਲਾਈ ਕਰਕੇ ਆਪਣੇ ਚਿਹਰੇ ਤੇ ਰੱਖ ਦੇਣਾ। ਇਹਦਾ ਕੋਈ ਕੋਈ ਚੱਕਰ ਨਹੀਂ ਹੈਗਾ ਵੀਰੇ, ਜੇ ਤੁਸੀਂ ਸਾਰੀ ਨਾਈਟ ਵੀ ਰੱਖ ਲਓਗੇ ਨਾ ਤਾਂ ਵੀ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੈਗਾ।
ਤੇ ਹੁਣ ਆਪਾਂ ਇਹ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਅਪਲਾਈ ਕਰ ਲਿਆ। ਇਹ ਨਾ ਡਰਾਈ ਹੋ ਜਾਊਗਾ ਬਿਲਕੁਲ, ਤੇ ਡਰਾਈ ਹੋਣ ਤੋਂ ਬਾਅਦ ਆਪਾਂ ਫਿਰ ਆਪਣਾ ਫੇਸ ਹੈ ਜਿਹੜਾ ਉਹ ਫੋਕੇ ਪਾਣੀ ਨਾਲ ਧੋਣਾ ਹੈਗਾ, ਮਤਲਬ ਕਿ ਫੇਸ ਵਾਸ਼ ਵਗੈਰਾ ਨਾਲ ਨਹੀਂ ਧੋਣਾ, ਨਾ ਹੀ ਸਾਬਣ ਸੁਬਣ ਨਾਲ, ਕਿਸੇ ਚੀਜ਼ ਨਾਲ ਨਹੀਂ ਧੋਣਾ ਹੈਗਾ, ਤਾਂ ਫਿਰ ਰਿਜ਼ਲਟ ਨਹੀਂ ਮਿਲਦੇ ਹੈਗੇ ਬਈ। ਜਿਹੜਾ ਆਪਾਂ ਫੇਸ ਵਾਸ਼ ਕਰਨਾ ਉਹ ਸੁਬਾਹ ਕਰ ਸਕਦੇ ਹਾਂ, ਆਪਾਂ ਫੇਸ ਵਾਸ਼ ਨਾਲ ਧੋ ਸਕਦੇ ਹੈਗੇ, ਤੇ ਆਪਾਂ ਨਾਰਮਲ ਵਾਟਰ ਨਾਲ ਹੀ ਧੋਣਾ ਹੈਗਾ ਇੱਕ ਵਾਰੀ ਫੇਸ ਆਪਣਾ, ਠੀਕ ਹੈ ਜੀ। ਤੇ ਹੁਣ ਆਪਾਂ ਆਪਣਾ ਚਿਹਰਾ ਜਿਹੜਾ ਡਰਾਈ ਹੋ ਡਰਾਈ ਹੋਣ ਤੱਕ ਆਪਾਂ ਵੇਟ ਕਰਦੇ ਹਾਂ, ਤੇ ਆਪਾਂ ਵਾਸ਼ ਕਰਕੇ ਚਿਹਰੇ ਨੂੰ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਆਪਾਂ ਫੇਸ ਜਿਹੜਾ ਵਾਸ਼ ਨਹੀਂ ਕੀਤਾ ਹੈਗਾ, ਆਪਾਂ ਸਿਰਫ ਟਾਵਲ ਨਾਲ ਗਿੱਲਾ ਕਰ ਲਿਆ। ਟਾਵਲ ਆਪਾਂ ਤੁਹਾਡੇ ਸਾਹਮਣੇ ਕਲੀਨ ਕਰਾਂਗੇ ਫੇਸ ਨੂੰ। ਤੇ ਜਿਹੜਾ ਆਪਾਂ ਲਾਇਆ ਸੀਗੀ ਕਰੀਮ ਕਰੀਮ ਲਗਾਈ ਸੀ, ਉਹ ਨਾ ਹੁਣ ਸੁੱਕ ਕੇ ਇੱਕ ਨਾ ਮਾਸਕ ਦੀ ਤਰ੍ਹਾਂ ਹੋ ਗਈ, ਜਿਵੇਂ ਆਪਾਂ ਮਾਸਕ ਲਾਉਣੇ ਨੇ ਫੇਸ ਦੇ ਉੱਤੇ। ਸਾਰਾ ਕਸਿਆ ਕਸਿਆ ਫੇਸ ਲੱਗਦਾ ਮੈਨੂੰ ਆਪਣਾ, ਕਿਉਂਕਿ ਇਹਦੇ ਵਿੱਚ ਐਲੋਵੇਰਾ ਜੈਲ ਹੈਗੀ ਹੈ ਨਾ, ਸ਼ਹਿਦ ਹੈਗੀ, ਸ਼ਹਿਦ ਵੀ ਸੁੱਕ ਜਾਂਦਾ ਫੇਸ ਦੇ ਉੱਤੇ। ਤੇ ਹੁਣ ਆਪਾਂ ਕਲੀਨ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਇਸ ਤੋਂ ਬਾਅਦ ਵੀਰੇ ਜਿਵੇਂ ਕੋਈ ਵੀ ਚੀਜ਼ ਹਨਾ ਆਪਾਂ ਲਗਾਈਏ, ਮੋਇਸਚਰਾਈਜ਼ਰ ਜ਼ਰੂਰ ਲਗਾਉਣਾ। ਜੇ ਤੁਸੀਂ ਸਾਰੀ ਨਾਈਟ ਰੱਖੋਗੇ ਤਾਂ ਵੀ ਸਵੇਰ ਉੱਠ ਕੇ ਜਦੋਂ ਤੁਸੀਂ ਫੇਸ ਵਾਸ਼ ਕਰੋਗੇ ਨਾ, ਤਾਂ ਫਿਰ ਨਾਲ ਦੀ ਨਾਲ ਆਪਾਂ ਮੋਇਸਚਰਾਈਜ਼ਰ ਅਪਲਾਈ ਕਰਨਾ ਆਪਣੇ ਫੇਸ ਤੇ। ਹਾਂਜੀ, ਹੁਣ ਆਪਾਂ ਆਪਣਾ ਚਿਹਰਾ ਸੀ ਜਿਹੜਾ ਚੰਗੀ ਤਰ੍ਹਾਂ ਕਲੀਨ ਕਰ ਲਿਆ, ਤੇ ਰਿਜ਼ਲਟ ਇਹਦੇ ਵੀਰੇ ਇੱਕ ਵਾਰ 'ਚ ਨਹੀਂ ਮਿਲਦੇ, ਮੈਂ ਤੁਹਾਨੂੰ ਦੱਸਦਾ ਹਨਾ, ਤੁਹਾਨੂੰ ਕਹਾਂ ਰਿਜ਼ਲਟ ਆ ਗਿਆ ਜੀ, ਕਿਉਂਕਿ ਮੇਰੇ ਫੇਸ ਤੇ ਗਲੋ ਹੈਗੀ ਹੈ ਪਹਿਲਾਂ ਹੀ। ਤੇ ਬਾਕੀ ਹਨਾ ਰਿਜ਼ਲਟ ਕੁਛ ਨਾ ਕੁਛ ਨਾ ਕੁਛ ਹੱਦ ਤੱਕ ਤੁਹਾਨੂੰ ਆਪ ਖੁਦ ਨੂੰ ਪਤਾ ਲੱਗ ਜਾਣਗੇ। ਬਾਕੀ ਇਹ ਨਾਈਟ ਕਰੀਮ ਜਦੋਂ ਆਪਾਂ ਮਹੀਨਾ ਡੇਢ ਮਹੀਨਾ ਹਨਾ, ਬਾਕੀ ਪੰਦਰਾਂ ਦਿਨਾਂ ਤੋਂ ਬਾਅਦ ਤੁਹਾਨੂੰ ਰਿਜ਼ਲਟ ਪਤਾ ਲੱਗਣ ਲੱਗ ਜੂ। ਮਹੀਨੇ ਬਾਅਦ ਤਾਂ ਤੁਹਾਨੂੰ ਖੁਦ ਨੂੰ ਹੀ ਫੀਲ ਹੋਊਗਾ ਕਿ ਹਾਂ ਕੋਈ ਗੱਲਬਾਤ ਹੈਗੀ ਇਹਦੇ ਵਿੱਚ ਹਨਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਯੂਜ਼ਫੁੱਲ ਲੱਗੀ ਹਨਾ, ਕੁਛ ਵਧੀਆ ਲੱਗਿਆ ਵੀਡੀਓ ਦੇ ਵਿੱਚ, ਤਾਂ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਤੇ ਜਿਹੜੇ ਇਸ ਵੀਡੀਓ ਰਾਹੀਂ ਨਿਊ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਵਧੀਆ ਜੀ ਵੀਡੀਓ ਲੈ ਕੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।